ਕਿਹੜੀਆਂ ਕਿਹੜੀਆਂ ਸਮੱਸਿਆ ਨੇ ਤੁਹਾਡੇ ਇਲਾਕੇ ਦੀਆਂ, ਕੀ ਕਹਿਣਾ ਚਾਹੁੰਦੇ?
ਸਾਡੀ ਪਹਿਲੀ ਤਾਂ ਸਮੱਸਿਆ ਹੈ ਜੀ ਵੀ ਸੜਕ ਨੂੰ ਅਸੀਂ ਮਿੰਟ ਨਹੀਂ ਤੁਰ ਸਕਦੇ। ਕੋਈ ਵੀ ਸਰਕਾਰ ਆਈ, ਕਿਸੇ ਨੇ ਸਾਡਾ ਕੰਮ ਨਹੀਂ ਕਰਿਆ। ਟੋਏ ਪਏ ਵੇ ਆ, ਡੂੰਘੇ ਆ, ਕੋਈ ਨਿਆਣਾ ਨਿਆਣਾ ਨਹੀਂ ਜਾ ਸਕਦਾ, ਗਰਦੇ ਨਾਲ ਭਰ ਜਾਂਦੇ ਆ, ਕੋਠੀਆਂ ਲੱਗਦੀਆਂ, ਜਮਾਂ ਤੇ ਬੁਰਾ ਹਾਲ।
ਰੁਜ਼ਗਾਰ ਮਿਲਿਆ ਹੋਇਆ ਜਿਹੜੀ ਤੁਹਾਡੇ ਇਲਾਕੇ 'ਚ ਇੰਡਸਟਰੀ ਆ, ਪੰਜਾਬੀਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਇੱਥੇ?
ਨਾ ਨਾ ਨਾ, ਬਾਹਰ ਦੇ ਹੀ ਬੰਦੇ ਆ ਰੁਜ਼ਗਾਰ। ਪਿੰਡ ਦੀਆਂ ਇੰਡਸਟਰੀਆਂ ਹੋ ਕੇ ਪਿੰਡ ਦੇ ਬੰਦੇ ਹੀ ਨਹੀਂ ਹੈਗੇ ਇੱਥੇ।
ਪਿੰਡ ਦਾ ਕੋਈ ਵੀ ਨਹੀਂ ਹੈਗਾ?
ਨਾ ਨਾ।
ਕੋਈ ਫੈਕਟਰੀ ਚੈੱਕ ਕਰ ਕੇ ਦੇਖ ਲੈ, ਜੇ ਕੋਈ ਪਤਾ ਨੂੰ ਪੰਜਾਬੀ ਬੰਦਾ ਮਿਲ ਜਾਵੇ, ਸਭ ਬਿਹਾਰੀ ਹੈ।
ਆਹੀ ਹਾਲ ਆ ਜੀ, ਟੋਏ ਪਏ ਹੋਏ ਆ, ਗੱਡੀਆਂ ਚੱਲਦੀਆਂ ਮਾਰੋ ਮਾਰ, ਕੋਈ ਸੁਣਾਈ ਨਹੀਂ ਹੈਗੀ ਸਾਡੀ ਤਾਂ।
ਤੁਹਾਡੇ ਹਲਕੇ 'ਚ ਤੇ ਐਮਪੀ ਵੀ ਰਹੇ ਨੇ ਮਨੀਸ਼ ਤਿਵਾੜੀ, ਅਨੰਦਪੁਰ ਸਾਹਿਬ ਹਲਕੇ ਤੋਂ ਆਏ ਨੇ ਇੱਧਰਲੇ ਇਲਾਕੇ ਦੇ ਵਿੱਚ ਕਦੇ?
ਕਦੇ ਨਹੀਂ ਆਏ, ਦੇਖੇ ਹੀ ਨਹੀਂ, ਸ਼ਕਲ ਵੀ ਨਹੀਂ ਦੇਖੀ।
ਵੋਟਾਂ ਲੈਣ ਆਏ ਸੀ?
ਬਥੇਰੇ ਬਥੇਰੇ ਉਹਨੇ ਵੋਟਾਂ ਵਾਲੇ ਦਾ।
ਜਿਹੜਾ ਸਾਬਕਾ ਸਾਡੇ ਹੁਣ ਉਹ ਹੈ ਚੰਨੀ ਸਾਹਿਬ, ਉਹਨੇ ਚੰਨਾ ਕਹਿੰਦੇ ਅਸੀਂ ਤਾਂ, ਵੀ ਇੱਕ ਗੇਲੀ ਵਿਆਹ ਸੜਕ ਟੁੱਟੀ ਆ, ਆਹ ਪੁਲੀ, ਉਹਦੇ ਐਡੇ ਐਡੇ ਲਹੇ, ਨਿਆਣੇ ਨੂੰ ਸਕੂਲ ਜਾਣਾ ਵੀ ਖਤਮ ਹੋ ਗਿਆ। ਸਾਡੇ ਪਿੰਡਾਂ ਨੇ ਮਾੜੀ ਮੋਟੀ ਟੋਕਰੀ ਚੱਕ ਕੇ ਤਾਂ ਕਰਿਆ, ਉਦੋਂ ਸੁਨੇਹਾ ਦਿੱਤਾ, ਗੇੜਾ ਨਹੀਂ ਮਾਰਿਆ।
ਸ੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਪਿੰਡ ਚਤੌਲੀ ਦੇ ਵਿੱਚ ਮੌਜੂਦ ਆ। ਰੋਪੜ ਦੇ ਵਿਧਾਨ ਸਭਾ ਹਲਕਾ ਦੇ ਵਿੱਚ ਇਹ ਪਿੰਡ ਪੈਂਦਾ ਹੈ। ਅਸੀਂ ਵੋਟਰਾਂ ਦਾ ਮੂਡ ਜਾਣਨ ਦਾ ਯਤਨ ਕਰਾਂਗੇ, ਤਾਂ ਵੋਟਰ ਕੀ ਕਹਿੰਦੇ ਨੇ, ਤਾਂ ਇਲਾਕੇ ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ, ਤਾਂ ਇਸ ਇਲਾਕੇ ਦੇ ਲੋਕ ਕੀ ਕਹਿ ਰਹੇ ਨੇ। ਤਾਂ ਪੰਜਾਬ ਦੇ ਵਿੱਚ ਇਸ ਸਮੇਂ ਲੋਕ ਸਭਾ ਚੋਣਾਂ ਨੇ, ਤਾਂ ਜਿਹੜੇ ਲੀਡਰ ਨੇ ਉਹ ਵੀ ਪਿੰਡ-ਪਿੰਡ ਜਾ ਕੇ ਵੋਟਾਂ ਮੰਗਣ ਆਉਂਦੇ ਨੇ, ਤਾਂ ਕਿਹੜੀਆਂ-ਕਿਹੜੀਆਂ ਸਮੱਸਿਆ ਨੇ ਇਲਾਕੇ ਦੇ ਲੋਕਾਂ ਨੂੰ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਬਜ਼ੁਰਗੋ, ਕਿਹੜੀਆਂ-ਕਿਹੜੀਆਂ ਸਮੱਸਿਆ ਨੇ ਤੁਹਾਡੇ ਇਲਾਕੇ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਪਹਿਲੀ ਤਾਂ ਸਮੱਸਿਆ ਹੈ ਜੀ ਵੀ ਸੜਕ ਨੂੰ ਅਸੀਂ ਮਿੰਟ ਨਹੀਂ ਤੁਰ ਸਕਦੇ। ਕੋਈ ਵੀ ਸਰਕਾਰ ਆਈ, ਕਿਸੇ ਨੇ ਸਾਡਾ ਕੰਮ ਨਹੀਂ ਕਰਿਆ।
ਟੋਏ ਪਏ ਹੋਏ ਆ।
ਟੋਏ ਪਏ ਵੇ ਆ, ਡੂੰਘੇ ਆ, ਕੋਈ ਨਿਆਣਾ ਨਿਆਣਾ ਨਹੀਂ ਜਾ ਸਕਦਾ, ਗਰਦੇ ਨਾਲ ਭਰ ਜਾਂਦੇ ਆ, ਕੋਠੀਆਂ ਲੱਗਦੀਆਂ, ਜਮਾਂ ਤੇ ਬੁਰਾ ਹਾਲ ਹੈ।
ਕਿੰਨੇ ਕੁ ਸਮਾਂ ਹੋ ਗਿਆ ਸੜਕ ਨੂੰ ਇਹ ਜਿਹੜੇ ਹਾਲਾਤ ਨੇ, ਟੋਏ ਨੇ ਜਿਹੜੇ
ਇਹਨੂੰ ਜੀ 6-7 ਸਾਲ ਹੋ ਗਏ ਜੀ। ਆਹੀ ਹਾਲ ਆ ਜੀ, ਟੋਏ ਪਏ ਹੋਏ ਆ, ਗੱਡੀਆਂ ਚੱਲਦੀਆਂ ਮਾਰੋ ਮਾਰ, ਕੋਈ ਸੁਣਾਈ ਨਹੀਂ ਹੈਗੀ ਸਾਡੀ ਤਾਂ। ਉਹਦੇ ਬਾਅਦ ਸਾਡਾ ਜਿਹੜੇ ਲਾਗ ਜਿੱਦੇ ਮਕਾਨ ਆ, ਦੁਕਾਨਾਂ ਐ, ਬੁਰੇ ਹਾਲ ਆ, ਮਿੱਟੀਆਂ ਭਰਦੀਆਂ ਹਰ ਰੋਜ਼। ਹੁਣ ਪਾਣੀ ਸਟਾਉਂਦੇ ਆ, ਉਹ ਵੀ ਪੈਸੇ ਲੱਗੇ ਹੋਏ ਦਿੰਦੇ ਆ ਪਿੰਡ ਵਾਲੇ। ਬਾਕੀ ਸਾਡੀ ਸਰਕਾਰ ਨੇ ਕੋਈ ਸੁਣਾਈ ਨਹੀਂ ਕਰੀ ਸਾਡੀ ਹਜੇ ਤੱਕ।
ਹਜੇ ਤੱਕ। ਬਜ਼ੁਰਗੋ, ਤੁਹਾਡੇ ਹਲਕੇ 'ਚ ਤੇ ਐਮਪੀ ਵੀ ਰਹੇ ਨੇ ਮਨੀਸ਼ ਤਿਵਾੜੀ, ਅਨੰਦਪੁਰ ਸਾਹਿਬ ਹਲਕੇ ਤੋਂ ਆਏ ਨੇ ਇੱਧਰਲੇ ਇਲਾਕੇ ਦੇ ਵਿੱਚ ਕਦੇ? ਜ਼ਮੀਨ ਦੇਖੇ ਕਦੇ?
ਕਦੇ ਨਹੀਂ ਆਏ, ਦੇਖੇ ਹੀ ਨਹੀਂ, ਸ਼ਕਲ ਵੀ ਨਹੀਂ ਦੇਖੀ।
ਵੋਟਾਂ ਲੈਣ ਆਏ ਸੀ?
ਬਥੇਰੇ ਬਥੇਰੇ ਉਹਨੇ ਵੋਟਾਂ ਵਾਲੇ ਦਾ।
ਜਿਹੜਾ ਸਾਬਕਾ ਸਾਡੇ ਹੁਣ ਉਹ ਹੈ ਚੰਨੀ ਸਾਹਿਬ, ਉਹਨੇ ਚੰਨਾ ਕਹਿੰਦੇ ਅਸੀਂ ਤਾਂ, ਵੀ ਇੱਕ ਗੇਲੀ ਵਿਆਹ ਸੜਕ ਟੁੱਟੀ ਆ, ਆਹ ਪੁਲੀ, ਉਹਦੇ ਐਡੇ ਐਡੇ ਲਹੇ, ਨਿਆਣੇ ਨੂੰ ਸਕੂਲ ਜਾਣਾ ਵੀ ਖਤਮ ਹੋ ਗਿਆ।
ਸਾਡੇ ਪਿੰਡਾਂ ਨੇ ਮਾੜੀ ਮੋਟੀ ਟੋਕਰੀ ਚੱਕ ਕੇ ਤਾਂ ਕਰਿਆ, ਉਦੋਂ ਸੁਨੇਹਾ ਦਿੱਤਾ, ਗੇੜਾ ਹੀ ਨਹੀਂ ਮਾਰਿਆ ਉਹ, ਜਿੱਦਣ ਦਾ ਜਿੱਤਿਆ ਆਇਆ ਹੀ ਨਹੀਂ।
ਕੀ ਕਹਿ ਰਹੇ ਹੋ ਬਜ਼ੁਰਗੋ, ਕਿਹੜੀ ਸਮੱਸਿਆ ਤੁਹਾਡੇ ਇਲਾਕੇ ਦੀਆਂ? ਇਹ ਤਾਂ ਕਹਿੰਦੇ ਲੁੱਟ ਕੇ ਖਾ ਗਏ, ਕਹਿੰਦੇ ਬਾਦਲ, ਕਹਿੰਦੇ ਉਹਨਾਂ ਨੇ ਹੋਟਲ ਬਣਾਏ ਨੇ, ਕੈਪਟਨ ਨੇ ਵੀ ਆਪਣਾ ਘਰ ਭਰਿਆ, ਕਹਿ ਰਹੇ ਤੁਹਾਡੇ ਸਾਹਮਣੇ ਤੁਹਾਡੇ ਸਾਥੀ ਨੇ ਕਹਿ ਰਹੇ ਨੇ।
ਕਿਆ ਹੀ ਪਤਾ ਹੋਣਾ ਇਹਨੂੰ। ਇਹ ਤਾਂ ਵਿਚਾਰਾ ਮਤਲਬ ਪਿੰਡ 'ਚ ਰਹਿਣੇ ਵਾਲਾ, ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਸਮਝਦਾ ਕਿ ਨਹੀਂ? 2 ਸਾਲ ਪਹਿਲਾਂ ਲਾਊਡ ਸਪੀਕਰ ਵਜਾਇਆ, 3.5 ਸਾਲ ਟੈਕਸੀ ਚਲਾਈ ਹਮੈਸਟਰ, ਮੇਰਠ ਤੇ ਰਾਤ ਰਾਤ ਵਾਪਸ ਆਉਂਦਾ, 17 ਸਾਲ ਲਾਏ ਫੌਜ 'ਚ, ਪੂਰਾ ਇੰਡੀਆ ਘੁੰਮਿਆ ਵਾ, ਸਮਝਦਾ ਕਿ ਨਹੀਂ? ਸਾਨੂੰ ਪਤਾ ਨਹੀਂ ਵੀ ਉੱਪਰ ਕਿਆ ਬਣ ਰਿਹਾ, ਕਿਆ ਕਿਆ ਹੋ ਰਿਹਾ। ਹੁਣ ਭਗਵੰਤ ਮਾਨ ਜਗ੍ਹਾ ਜਗ੍ਹਾ ਕਰ ਰਿਹਾ, ਕਾਹਤੇ ਕਰ ਰਿਹਾ? ਵੋਟਾਂ ਵਾਸਤੇ ਹੀ ਕਰ ਰਿਹਾ। ਮੇਨਕਾ ਉਹ ਕਹਿੰਦੀ ਹੈ, ਕਹਿੰਦੀ ਮੈਂ ਵੋਟਾਂ ਵਾਸਤੇ ਨਹੀਂ ਆਈ, ਸਮਝਦਾ ਕਿ ਨਹੀਂ? ਇਹ ਤਾਂ ਜਿਹੜੀ ਬਾੜੀ ਮਾੜੀ ਮੋਟੀ ਰਹਿੰਦੀ ਖੂੰਦੀ ਹੈ, ਜੇ ਕਿਤੇ ਈਵੀਐਮ ਵਾਲਾ ਕੰਮ ਹੋ ਗਿਆ।
ਹੋਰ ਵੀ ਸਾਡੇ ਨਾਲ ਇੱਥੇ ਦੇ ਵੋਟਰ ਨੇ, ਕਿਹੜੇ ਕਿਹੜੀਆਂ ਸਮੱਸਿਆ ਤੁਹਾਡੇ ਇਲਾਕੇ ਦੀਆਂ?
ਸਮੱਸਿਆ ਤਾਂ ਸੜਕ ਵਾਲੀ ਹੋ ਬਹੁਤੀ ਤਾਂ, ਬਾਕੀ ਸਮੱਸਿਆ ਤਾਂ ਹੁਣ ਕੋਈ ਨਹੀਂ ਹੈਗੀ।
ਆ ਸੜਕ ਦੀ ਮੇਨ ਪ੍ਰੋਬਲਮ ਆ?
ਹਾਂ, ਸੜਕ ਦੀ ਹਾਂ, ਬਹੁਤ ਦੇਰ ਹੋ ਗਈ ਜੀ।
ਬਣੀ ਹੋਣੀ ਬਹੁਤ ਲੰਮੇ ਸਮੇਂ ਤੋਂ।
ਹਾਂ।
ਬਜ਼ੁਰਗੋ, ਸੜਕ ਦਾ ਬੜਾ ਬੁਰਾ ਹਾਲ ਆ, ਇਹ ਉੱਥੇ ਕੋਈ ਦੇਖਣ ਨਹੀਂ ਆਉਂਦਾ ਕੋਈ, ਜਾਂ ਫੈਕਟਰੀ ਵਾਲੇ ਨਹੀਂ ਕਹਿੰਦੇ ਵੀ ਸੜਕ ਬਣਾਈ ਜਾਵੇ, ਇਹਨਾਂ ਦੇ ਵਹੀਕਲ ਜ਼ਿਆਦਾ ਲੰਘਦੇ?
ਅਸੀਂ ਤਾਂ ਦੇਖਣ 2 ਸਾਲ ਹੋ ਗਏ, ਕੋਈ ਦੇਖਣ ਨਹੀਂ ਆਇਆ ਉਰੇ। ਹਾਂਜੀ, 2 ਸਾਲ ਹੋ ਗਏ ਹੁਣ, ਆਹੀ ਹਾਲ ਆ ਬਸ, ਪਾਣੀ ਛਿੜਕਿਆ ਹੁਣ ਕੱਲ੍ਹ ਹਫ਼ਤਾ ਹੋ ਗਿਆ ਪਾਣੀ ਛਿੜਕਣ ਲੱਗੇ ਉਰੇ ਬਸ। ਹਾਂਜੀ।
ਰੁਜ਼ਗਾਰ ਮਿਲਿਆ ਹੋਇਆ ਜਿਹੜੀ ਤੁਹਾਡੇ ਇਲਾਕੇ 'ਚ ਇੰਡਸਟਰੀ ਆ, ਪੰਜਾਬੀਆਂ ਨੂੰ ਰੁਜ਼ਗਾਰ ਮਿਲਿਆ ਹੋਇਆ ਇੱਥੇ?
ਨਾ ਨਾ ਨਾ, ਬਾਹਰ ਦੇ ਹੀ ਬੰਦੇ ਆ ਰੁਜ਼ਗਾਰ ਬੰਦੇ, ਪਿੰਡ ਦੀਆਂ ਇੰਡਸਟਰੀਆਂ ਹੋ ਕੇ ਪਿੰਡ ਦੇ ਬੰਦੇ ਹੀ ਨਹੀਂ ਹੈਗੇ ਇੱਥੇ।
ਪਿੰਡ ਦਾ ਕੋਈ ਵੀ ਨਹੀਂ ਹੈਗਾ?
ਨਾ ਨਾ, ਬਹੁਤ ਬਸ ਬਹੁਤ ਬੁਰਾ ਹਾਲ ਹੈ ਵੀਰੇ।
ਪਿੰਡ ਦੀਆਂ ਜ਼ਮੀਨਾਂ 'ਚ ਇੰਡਸਟਰੀ ਲੱਗੀ ਹੋਈ, ਪਿੰਡ ਦਾ ਕੋਈ ਹੈ ਨਹੀਂ ਇੱਥੇ ਮੁਲਾਜ਼ਮ ਕਰਮਚਾਰੀ।
ਹਾਂ, ਨਾ, ਪਿੰਡ ਦਾ ਨਹੀਂ ਹੈਗਾ। ਦੋ ਚਾਰ ਬੰਦੇ ਹੋਣਗੇ, ਜਿੰਨੇ ਬੰਦੇ ਤਾਂ ਬਹੁਤ ਵਿਹਲੇ ਫਿਰਦੇ ਆ ਵਿਚਾਰੇ।
ਮਿਲਦਾ ਇੱਥੇ ਇੰਡਸਟਰੀ ਦੇ ਵਿੱਚ ਕੰਮ ਆਮ ਪੰਜਾਬੀਆਂ ਨੂੰ?
ਨਹੀਂ ਜੀ, ਕੋਈ ਨਹੀਂ, ਮੈਂ ਤਾਂ ਦੇਖਿਆ, ਆਪ ਦੀ ਕਰਦੇ ਜੀ, ਖਾਂਦੇ ਜੀ ਉਹ।
ਲੰਘਦੇ ਨੇ ਵਹੀਕਲ, ਰੇਤਾ ਹੀ ਇੱਧਰ ਉੜੀ ਜਾਂਦਾ ਹੋਊ।
ਹਾਂ ਜੀ, ਬਹੁਤ ਅੱਖਾਂ ਵੀ ਦੁਖਣ ਲਾਤੀ ਹੈ ਜੀ ਇਹ ਮਿੱਟੀ ਨੇ, ਸੜਕ ਨੇ। ਮਾੜਾ ਮੋਟਾ ਪਾਣੀ ਲੱਗਿਆ ਤਾਂ ਹਾਂ, ਬੈਠਣਾ ਵੀ ਔਖਾ ਹੋਣਾ।
ਬੈਠਣਾ ਵੀ ਔਖਾ ਹੋ ਜਾਂਦਾ। ਹੋਰ ਕਿਹੜੀ ਸਮੱਸਿਆ ਤੁਹਾਡੇ ਇਲਾਕੇ ਦੇ ਵਿੱਚ ਸੜਕ ਤੋਂ ਇਲਾਵਾ?
ਸੜਕ ਤੋਂ ਇਲਾਵਾ ਜੀ ਹੁਣ ਤੁਹਾਨੂੰ ਪਤਾ ਹੀ ਹੈ,
ਮੇਨ ਸੜਕ ਦੀ ਹੋਆ।
ਮੇਨ ਜ਼ਿਆਦਾ ਸੜਕ ਦੀ ਹੈ।
ਉਹ ਬਾਈ
ਤਾਂ ਚਿੰਤੌਲੀ ਪਿੰਡ ਦੇ, ਹਾਂਜੀ,
ਬਸੰਤ ਇੱਕ ਬਿਹਾਰੀਆ ਔਰ ਹੈ, ਰੋਡ ਪਰ ਮਕਾਨ ਬਣਾਇਆ ਵਾ, ਕਿਰਾਏ ਪਰ ਮਕਾਨ ਦਿੱਤੇ ਵੇ ਹੈ। ਅਗਲੇ ਐ ਵਾਰੀ ਸਰਪੰਚ ਹੀ ਖੜ ਰਿਹਾ ਉਹ। ਪਿਛਲੇ ਸਾਲ ਪਹਿਲਾਂ ਜਦ ਬਣਿਆ ਨਾ, 5 ਲੱਖ ਰੁਪਏ ਦਿੰਦਾ ਤਾ ਵੀ ਮੈਨੂੰ ਖੜਾ ਕਰ ਦੋ, ਮੈਂ 5 ਲੱਖ ਦੇ ਰਿਹਾ ਤਾ ਉਹ।
ਹਾਂ, ਅੱਛਾ।
ਹਾਂ, ਇੱਥੇ ਪੰਜਾਬ ਦਾ ਨਾਂ ਰਹਿ ਗਿਆ ਇੱਕ, ਪੰਜਾਬ ਪੰਜੂਬ ਕੁਛ ਨਹੀਂ ਆਇਆ ਹੁਣ, ਪੰਜਾਬ ਦਾ ਖਤਮ ਹੈ।
ਪ੍ਰਵਾਸੀ ਰਾਜ ਕਰਨਗੇ ਹੁਣ ਫਿਰ ਇੱਥੇ।
ਇੱਥੇ ਇਹੋ ਹੀ ਕਰਨਗੇ। ਕੋਈ ਫੈਕਟਰੀ ਚੈੱਕ ਕਰਕੇ ਦੇਖ ਲੈ, ਜੇ ਕੋਈ ਤੈਨੂੰ ਪੰਜਾਬੀ ਬੰਦਾ ਮਿਲ ਜਾਵੇ, ਸਭ ਬਿਹਾਰੀ ਹੈ।
ਤਾਂ ਇਲਾਕੇ ਦੀ ਬਹੁਤ ਵੱਡੀ ਸਮੱਸਿਆ ਇਹੀ ਹੈ ਕਿ ਸੜਕ ਟੁੱਟੀ ਹੋਈ ਹੈ, ਕਈ ਸਾਲਾਂ ਤੋਂ ਨਹੀਂ ਬਣੀ। ਤਾਂ ਵੋਟਰਾਂ ਦੀ ਇਹੀ ਮੰਗ ਹੈ ਕਿ ਸਭ ਤੋਂ ਪਹਿਲਾਂ ਇਸ ਸੜਕ ਨੂੰ ਬਣਾਇਆ ਜਾਵੇ। ਤਾਂ ਪ੍ਰਵਾਸੀ ਸਭ ਤੋਂ ਵੱਧ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਜਿਹੜੀ ਇੰਡਸਟਰੀ ਲੱਗੀ ਹੋਈ ਆ, ਇੱਕ ਵੀ ਪੰਜਾਬੀ ਨੂੰ, ਇੱਕ ਵੀ ਇਸ ਇਲਾਕੇ ਦੇ, ਇਸ ਪਿੰਡ ਦੇ ਲੋਕਾਂ ਨੂੰ ਉੱਥੇ ਰੁਜ਼ਗਾਰ ਨਹੀਂ ਮਿਲਿਆ। ਤਾਂ ਇਲਾਕੇ ਦੇ ਲੋਕ ਇਹੀ ਕਹਿ ਰਹੇ ਨੇ ਕਿ ਸੜਕ ਪਹਿਲ ਦੇ ਆਧਾਰ ਤੇ ਬਣਨੀ ਚਾਹੀਦੀ ਹੈ। ਜੋ ਪਹਿਲਾਂ ਐਮਪੀ ਮਨੀਸ਼ ਤਿਵਾੜੀ ਇੱਥੋਂ ਰਹੇ ਨੇ, ਕਦੇ ਵੀ ਇੱਥੇ ਨਹੀਂ ਆਏ, ਕਦੇ ਵੀ ਉਹਨਾਂ ਦੀ ਸ਼ਕਲ ਇਹਨਾਂ ਨੇ ਨਹੀਂ ਦੇਖੀ। ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਇਲਾਕਿਆਂ ਦੇ ਵਿੱਚ ਜਾ ਰਹੇ ਹਾਂ, ਹਲਕਿਆਂ ਦੇ ਵਿੱਚ ਜਾ ਰਹੇ ਹਾਂ, ਤਾਂ ਵੋਟਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਉਹਨਾਂ ਦੇ ਇਲਾਕੇ ਦੀਆਂ ਕਿਹੜੀਆਂ ਮੰਗਾਂ ਨੇ ਉਹ ਪਾਰਟੀਆਂ ਤੱਕ, ਸਰਕਾਰਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ।
ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੀ, Rozana Spokesman ਟੀਵੀ, ਪਿੰਡ ਚਤੌਲੀ, ਰੋਪੜ।